ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਨੇੜੇ ਰਹਿ ਜਾਂਦਾ ਦੋਸਤੋ ਇਹਦੇ ਕਲੇਰ ਪਿੰਡ, ਇਹ ਤੋਂ ਇਲਾਵਾ ਚਮੇਲੀ ਤੇ ਕੋਟ ਸੁਖੀਆ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ, ਬਾਈ ਜੀ ਹੋਰਾਂ ਨੇ ਇਹ ਪਲਾਂਟਰ ਲਿਆਂਦਾ ਜਿਹਦੇ ਨਾਲ ਮੱਕੀ ਜਾਂ ਮੂੰਗੀ ਜਾਂ ਇਹ ਤੋਂ ਇਲਾਵਾ ਜੇ ਆਪਾਂ ਅੱਗੇ ਆਫ ਸੀਜ਼ਨ ਦੀ ਗੱਲ ਕਰਦੇ ਹਾਂ ਤਾਂ ਮਟਰ ਜਾਂ ਸਰੋਂ ਤੁਸੀਂ ਬੈੱਡ ਉੱਤੇ ਬੀਜ ਸਕਦੇ ਹੋ। ਇਸ ਕਿਸਮ ਦਾ ਇਹ ਪਲਾਂਟਰ ਹੈ। ਹੁਣ ਕਿਉਂਕਿ ਟਾਈਮ ਦੋਸਤੋ ਮੱਕੀ ਦਾ ਆ ਗਿਆ, ਕਣਕਾਂ ਦੀ ਵਾਢੀ ਚੱਲ ਰਹੀ ਹੈ, ਇੱਕਦਮ ਕੱਸ ਵੱਜਦਾ ਇਹਨਾਂ ਮਸ਼ੀਨਾਂ ਦੇ ਉੱਤੇ ਜਦੋਂ ਅਸੀਂ ਮੱਕੀ ਬਿਜਾਉਣੀ ਹੁੰਦੀ ਹੈ। ਤੇ ਅੱਜ ਤੁਹਾਨੂੰ ਉਹ ਤੋਂ ਪਹਿਲਾਂ ਮੈਂ ਇੱਕ ਵੀਡੀਓ ਦਿਖਾ ਰਿਹਾ। ਸੋ ਜੇ ਕੋਈ ਭਰਾ ਇਸ ਨਿਊ ਪੰਜਾਬ ਜਿਹੜਾ ਪਲਾਂਟਰ ਹੈ ਇਹਦੇ ਨਾਲ ਮੱਕੀ ਬਿਜਾਉਣੀ ਚਾਹੁੰਦਾ ਤਾਂ ਕੰਟੈਕਟ ਨੰਬਰ ਤੁਸੀਂ ਸੇਵ ਕਰਕੇ ਰੱਖ ਲਿਓ, ਕਿਉਂਕਿ ਕੱਸ ਇੱਕਦਮ ਵੱਜੂਗਾ। ਆਓ ਵੀਰ ਤੋਂ ਥੋੜੀ ਬਹੁਤ ਜਾਣਕਾਰੀ ਲੈਂਦੇ ਆ। ਵੀਡੀਓ ਦੇ ਵਿੱਚ ਹੀ ਬਾਈ ਕਹਿੰਦਾ ਵੀ ਆਪਾਂ ਇਹਦਾ ਰੇਟ ਵੀ ਦੱਸ ਦਿਆਂਗੇ ਵੀ ਆਪਾਂ ਇੱਕ ਕਿੱਲੇ ਦੀ ਬਿਜਾਈ ਦਾ ਕੀ ਰੇਟ ਰੱਖਦੇ ਆ, ਕੀ ਰੇਟ ਦੇ ਉੱਤੇ ਬਾਈ ਜੀ ਹੋਰੀ ਮੱਕੀ ਜਿਹੜੀ ਉਹ ਬੀਜਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਰਵਿੰਦਰ ਸਿੰਘ।
ਅੱਛਾ ਵੀਰ, ਅੱਜ ਆਪਾਂ ਪਲਾਂਟਰ ਜਿਹੜਾ ਉਹ ਦਿਖਾ ਰਹੇ ਆ ਜਿਹਦੇ ਨਾਲ ਤੁਸੀਂ ਮੱਕੀ ਬੀਜਦੇ ਹੋ, ਇਹ ਤੋਂ ਇਲਾਵਾ ਮੂੰਗੀ ਦੀ ਬਿਜਾਈ ਵੀ ਇਹ ਕਰ ਦਿੰਦਾ?
ਹਾਂਜੀ।
ਠੀਕ ਹੈ। ਅੱਛਾ, ਹੁਣ ਤਾਂ ਕਿਉਂਕਿ ਕਣਕਾਂ ਦੀ ਵਾਢੀ ਸ਼ੁਰੂ ਹੈ, ਤੂੜੀਆਂ ਬਾਨੀਆਂ ਸ਼ੁਰੂ ਹੋ ਗਈਆਂ, ਅੱਗੇ ਫਿਰ ਸੀਜ਼ਨ ਮੱਕੀ ਦਾ ਆ ਜਾਣਾ ਜ਼ਿਆਦਾਤਰ।
ਹਾਂਜੀ ਹਾਂਜੀ, ਮੱਕੀ ਤੇ ਮੂੰਗੀ ਦਾ ਆ ਜਾਊਗਾ।
ਠੀਕ ਹੈ। ਅੱਛਾ, ਇਹ ਪਲਾਂਟਰ ਨੂੰ ਕਿੰਨਾ ਚਿਰ ਹੋ ਗਿਆ ਤੁਸੀਂ ਲਏ ਨੂੰ?
ਆਪਾਂ ਨੂੰ ਤਕਰੀਬਨ 1 ਸਾਲ ਹੋ ਗਿਆ ਜੀ।
ਪਿਛਲਾ ਸੀਜ਼ਨ ਇਹਦੇ ਨਾਲ ਬਿਜਾਈ ਕੀਤੀ ਸੀ?
ਕੀਤੀ ਹੈ ਜੀ।
ਠੀਕ ਹੈ। ਅੱਛਾ, ਇਹ ਜਿਹੜਾ ਪਲਾਂਟਰ ਹੈ ਇਹ ਨਵੀਂ ਕਿਸਮ ਦਾ ਹੈ ਜਿਹਦੀ ਮੈਂ ਵੀਡੀਓ ਬਣਾ ਰਿਹਾ, ਬਿਜਾਈ ਵਧੀਆ ਕਰਦਾ?
ਹਾਂਜੀ।
ਅੱਛਾ, ਬੀਜ ਦਾ ਕੀ ਹਿਸਾਬ ਰਹਿੰਦਾ ਮਤਲਬ?
ਇਹਦਾ 8 ਕਿਲੋ 1 ਕਿੱਲੇ ਦਾ ਜੀ।
8 ਕਿਲੋ?
ਹਾਂਜੀ।
ਬਾਕੀ ਮੇਰੇ ਖਿਆਲ 'ਚ ਇਹ ਤਾਂ ਵੱਧ ਘੱਟ ਤਾਂ ਹੋ ਜਾਂਦਾ ਹੋਊਗਾ ਜਿੰਨਾ ਅਗਲਾ।
ਨਹੀਂ, 8 ਕਿਲੋ ਹੀ ਪਾਉਂਦਾ ਜੀ।
ਅੱਛਾ, 8 ਕਿਲੋ ਪਾਉਂਦਾ, ਘੱਟ ਤੋਂ ਘੱਟ 8 ਕਿਲੋ ਪਾਉਂਦਾ।
ਘੱਟ ਤੋਂ ਘੱਟ। ਪਾਉਂਦਾ।
ਠੀਕ ਹੈ। ਜਿਹੜਾ ਉਹਦੀ ਜਰਮੀਨੇਸ਼ਨ ਹੈ, ਜਿਵੇਂ ਬੀਜ ਉੱਗਰਦਾ, ਦਾਣੇ ਉੱਗਰਦੇ, ਉਹ ਇੱਕ ਸਾਰ ਹੀ ਉੱਗਰਦੇ ਆ ਸਾਰੇ?
ਹਾਂਜੀ, 4 ਤੋਂ 6 ਇੰਚ ਦੀ ਤੇ ਹੋਊਗਾ।
ਠੀਕ ਹੈ, 4 ਤੋਂ 6 ਇੰਚ ਦੀ ਦੂਰੀ ਤੇ ਹੋਊਗਾ ਦਾਣਾ।
ਹਾਂਜੀ।
ਤੇ ਲਗਭਗ ਇਕੱਠਾ ਜਿਹਾ ਹੀ ਉੱਗਰੂ ਸਾਰਾ।
ਹਾਂਜੀ।
ਬੈੱਡ ਬਣਾਉਂਦਾ ਇਹ ਫਿਰ?
ਬੈੱਡ ਪੂਰੇ ਵਧੀਆ ਜੀ।
ਠੀਕ ਹੈ, ਬੈੱਡ ਦੋਸਤੋ ਬਣਾਉਂਦਾ ਹੈ, 4 ਤੋਂ 6 ਇੰਚ ਦੀ ਦੂਰੀ ਉੱਤੇ ਦਾਣਾ ਜਿਹੜਾ ਉਹ ਇਹ ਬੀਜ ਦਿੰਦਾ। ਇੱਕ ਸਾਰ ਬਾਈ ਜੀ ਹੋਰੀ ਕਹਿੰਦੇ ਵੀ ਜਦੋਂ ਪਾਣੀ ਲੱਗਦਾ ਉਦੋਂ ਬਾਅਦ ਚ ਪੁੰਗਰਦਾ। ਵਾਹਣ ਤੁਸੀਂ ਤਿਆਰ ਕਰਕੇ ਰੱਖਣਾ ਹੁੰਦਾ। ਅੱਛਾ ਬਾਈ, ਜਿਹੜਾ ਵਾਹਣ ਹੈ, ਕੋਈ ਵੀ ਭਰਾ ਤੁਹਾਨੂੰ ਫੋਨ ਲਾਉਂਦਾ ਹੈ, ਵਾਹ ਕੇ ਸੁਹਾਗਾ ਮਾਰ ਕੇ ਰੱਖੂਗਾ?
ਹਾਂਜੀ, ਸੁਹਾਗਾ ਮਾਰਿਆ ਹੋਵੇ ਤਾਂ ਠੀਕ ਹੈ, ਜੇ ਨਾ ਮਾਰਿਆ ਹੋਵੇ ਤਾਂ ਵੀ ਚੱਲੂਗਾ।
ਤਾਂ ਵੀ ਚੱਲ ਜੂਗਾ।
ਹਾਂਜੀ।
ਤੇ ਜੇ ਸੁਹਾਗਾ ਮਾਰ ਕੇ ਰੱਖਦੇ ਫਿਰ ਤਾਂ ਜ਼ਿਆਦਾ ਹੀ ਵਧੀਆ ਹੋ ਜੂਗਾ ਨਾ।
ਜ਼ਿਆਦਾ ਹੀ ਵਧੀਆ। ਜਿਵੇਂ ਵੈਕਿਊਮ ਪਲਾਂਟਰ ਵਾਲੀ ਹੈ, ਉਹਦੇ ਨਾਲੋਂ ਇਹਦੀ ਮੱਕੀ ਦੀ ਗਰੋਥ ਜ਼ਿਆਦਾ ਹੋਊਗੀ।
ਅੱਛਾ, ਇਹ ਬਿਨਾਂ ਵੈਕਿਊਮ ਤੋਂ ਹੈ ਤੇ ਇਹਦੀ ਵੈਸੇ ਗਰੋਥ ਜਿਹੜੀ ਉਹ ਜ਼ਿਆਦਾ ਹੁੰਦੀ ਹੈ ਮੱਕੀ।
ਹਾਂਜੀ, ਜ਼ਿਆਦਾ ਹੋਊਗੀ ਕਿਉਂਕਿ ਉਹਦੇ ਬੀਜ ਨੂੰ ਸਿੱਧਾ ਪਾਣੀ ਲੱਗਦਾ ਜੀ, ਇਹਦੀ ਜੜ ਰਾਹੀਂ ਜਾਂਦਾ ਪਾਣੀ।
ਠੀਕ ਹੈ।
ਹਾਂਜੀ। ਤੇ ਇੱਕ ਉਹਦਾ ਬੈੱਡ ਜ਼ਿਆਦਾ ਚੌੜਾ ਹੁੰਦਾ, ਇਹਦੇ ਕਿੱਲੇ ਮਗਰ ਉਹਦੇ ਨਾਲੋਂ 10 ਬੈੱਡ ਜ਼ਿਆਦਾ ਬਣ ਗਈ।
ਅੱਛਾ, ਇਹਦੇ ਬੈੱਡ ਜ਼ਿਆਦਾ ਬਣਨਗੇ?
ਹਾਂ, ਕਿੱਲੇ ਮਗਰ 10 ਬੈੱਡ ਘੱਟ ਤੋਂ ਘੱਟ ਜ਼ਿਆਦਾ ਬਣਨਗੇ ਉਹਦੇ ਨਾਲ।
ਠੀਕ ਹੈ। ਅੱਛਾ, ਜੇ DAP ਦੀ ਗੱਲ ਕਰੀਏ ਤਾਂ ਉਹ ਵੀ ਨਾਲ ਹੀ ਪਾ?
ਨਾਲ ਹੀ।
ਠੀਕ ਹੈ, ਉੱਪਰਲਾ ਜਿਹੜਾ ਬਕਸਾ ਉਹ DAP ਦਾ?
DAP ਦਾ ਜੀ।
ਠੀਕ ਹੈ, ਇਹ ਤੋਂ ਇਲਾਵਾ ਜੇ ਮੂੰਗੀ ਦੀ ਗੱਲ ਕਰਦੇ ਆ ਤਾਂ ਕਿੰਨੇ ਓਰੇ ਕੱਢਦਾ ਉੱਪਰ ਇਹ ਬੈੱਡ ਦੇ ਉੱਤੇ?
ਮੂੰਗੀ ਦੇ 8 ਓਰੇ ਕੱਢਦਾ ਜੀ ਇਹ, 4 ਇੱਕ ਬੈੱਡ ਤੇ।
ਠੀਕ ਹੈ, 4 ਇੱਕ ਬੈੱਡ ਦੇ ਉੱਤੇ।
ਹਾਂਜੀ।
ਸੋ ਦੋਸਤੋ, ਇਹ ਦੇਖੋ ਤੁਸੀਂ, ਇਹ ਵਿਦਆਊਟ ਵੈਕਿਊਮ ਜਿਹੜਾ ਉਹ ਪਲਾਂਟਰ ਹੈ, ਪਰ ਬਾਈ ਕਹਿੰਦਾ ਵੀ ਗਰੋਥ ਮੱਕੀ ਦੀ ਜ਼ਿਆਦਾ ਵਧੀਆ ਹੁੰਦੀ ਹੈ। ਇਹ ਸਾਰੇ ਜਿਹੜੇ ਰਿਪਲਾਈ ਹੈ ਭਰਾ ਦੇ ਆਪ ਦੇ ਵੱਲੋਂ ਇਹਨਾਂ ਨੇ ਮੈਨੂੰ ਦੱਸੇ ਆ। ਤੁਸੀਂ ਆਪ ਆ ਕੇ ਦੇਖਣਾ ਹੋਊਗਾ ਜਾਂ ਇਹ ਪਲਾਂਟਰ ਤੋਂ ਮੱਕੀ ਬਿਜਾ ਕੇ ਦੇਖ ਲਓਗੇ। ਬਾਈ ਦੱਸਦਾ ਹੈ ਵੀ ਵੈਸੇ ਗਰੋਥ ਇਸ ਮੱਕੀ ਦੀ ਜ਼ਿਆਦਾ ਵਧੀਆ ਹੁੰਦੀ ਹੈ, ਦਾਣੇ ਸਾਰੇ ਪੁੰਗਰਦੇ ਆ। ਸੋ ਇਹ ਪਲਾਂਟਰ ਨਾਲ ਤੁਸੀਂ ਮੱਕੀ ਬਾਈ ਤੋਂ ਬਿਜਾ ਸਕਦੇ ਹੋ। ਅੱਛਾ ਬਾਈ, ਕਿੰਨਾ ਟਾਈਮ ਪਹਿਲਾਂ ਫੋਨ ਲਾਉਣਾ ਪੈਂਦਾ? ਪਿਛਲਾ ਤੁਸੀਂ ਸੀਜ਼ਨ ਲਾਇਆ, ਕੱਸ ਕਿੰਨਾ ਕੁ ਬਣਦਾ ਹੈ ਜਦੋਂ ਸੀਜ਼ਨ?
ਤਕਰੀਬਨ ਇੱਕ ਦਿਨ ਪਹਿਲਾਂ ਲਾ ਦੇਣੀ।
ਇੱਕ ਦਿਨ ਪਹਿਲਾਂ।
ਹਾਂ।
ਅੱਛਾ, ਕੀ ਰੇਟ ਰੱਖਦੇ ਹੋ ਕਿੱਲੇ ਦੀ ਬਿਜਾਈ?
ਇਹਦਾ 1200 ਰੁਪਏ ਜੀ।
1200 ਰੁਪਏ।
ਹਾਂਜੀ।
ਵਾਹਣ ਕੋਈ ਰਕਬੇ ਦਾ ਹਿਸਾਬ ਹੁੰਦਾ ਵੀ ਕਿੰਨੇ ਤੇ ਫੋਨ ਲਾਉਂਦਾ ਅਗਲਾ?
ਜਿਵੇਂ ਘੱਟੋ ਘੱਟ 5 ਤੋਂ 10 ਕਿੱਲੇ ਤਾਂ ਹੋਣ ਨਹੀਂ, ਘੱਟੋ ਘੱਟ 5 ਕਿੱਲੇ ਹੋਣ।
ਜੇ ਦੂਰ ਜਾਣਾ ਤਾਂ 5 ਕਿੱਲੇ ਹੋਣ।
ਹਾਂ, ਜਿਵੇਂ 10 ਕਿਲੋਮੀਟਰ ਤੱਕ ਜਾਣਾ, 5-7 ਕਿੱਲੇ ਹੋਣ।
ਠੀਕ ਹੈ, ਉਹ ਦੋਸਤੋ ਦੋ ਭਰਾ ਰਲ ਕੇ ਵੀ ਫੋਨ ਲਾ ਸਕਦੇ ਆ। ਬਾਕੀ ਅੱਜ ਦੇ ਟਾਈਮ 'ਚ ਜਿਹੜੇ ਪਸ਼ੂ ਰੱਖਦੇ ਆ, 5-4 ਕਿੱਲਿਆਂ ਦਾ ਸਾਈਲੇਜ ਇੱਕ ਭਰਾ ਜ਼ਰੂਰ ਪਾਉਂਦਾ। ਮੱਕੀ ਬੀਜ ਲੈਣੀ ਚਾਹੀਦੀ ਹੈ, ਸਾਈਲੇਜ ਪਾਉਣਾ ਵਧੀਆ ਗੱਲ ਹੈ। ਜੇ ਸਾਰਾ ਸਾਲ ਤੁਸੀਂ ਇੱਕ ਸਾਰ ਪੱਠੇ ਪਸ਼ੂ ਨੂੰ ਪਾਉਣਾ ਚਾਹੁੰਦੇ ਹੋ ਤਾਂ ਬਾਈ ਜੀ ਹੋਰਾਂ ਨਾਲ ਕੰਟੈਕਟ ਕਰ ਲਿਓ। ਇਸ ਪਲਾਂਟਰ ਦੇ ਨਾਲ ਇਹ ਬਾਈ ਜੀ ਹੋਰੀ ਮੱਕੀ ਜਿਹੜੀ ਉਹ ਬੀਜਦੇ ਆ। ਅੱਛਾ ਬਾਈ, ਇਹਦੇ ਨਾਲ ਤੁਸੀਂ ਮੱਕੀ ਬੀਜਦੇ ਹੋ, ਹੋਰ ਵੀ ਇਸ ਤਰ੍ਹਾਂ ਕਿਰਾਏ ਦੇ ਉੱਤੇ ਕੋਈ ਕੰਮ ਕਰਦੇ ਹੋ, ਮਸ਼ੀਨਾਂ ਹੈ?
ਆਪਣੇ ਕੋਲੇ ਬੂਮ ਸਪਰੇਅ ਵੀ ਹੈਗਾ ਮਾਸਟਰਮਾਈਂਡ ਦਾ ਜੀ।
ਅੱਛਾ।
ਉਹ ਨਾਲ ਦੀ ਨਾਲ ਰੇਹ ਦੇ ਨਾਲ ਸਪਰੇਅ ਵੀ ਨਾਲ ਦੀ ਨਾਲ ਹੀ ਕਰਦਾ।
ਠੀਕ ਹੈ।
4x4 ਉਹ ਆਪਣੇ ਕੋਲੇ ਬੂਮ ਸਪਰੇਅ।
ਅੱਛਾ, ਨਾਲੇ ਤਾਂ ਰੇਹ ਪਾ ਦੂਗਾ ਜਿਵੇਂ ਯੂਰੀਆ ਪਾਉਣੀ ਹੈ ਤੇ ਨਾਲ ਸਪਰੇਅ ਕਰ ਦੂ।
ਤੇ ਨਾਲ ਸਪਰੇਅ ਕਰੂ।
ਮਤਲਬ ਜਿਹਨੇ ਮੱਕੀ ਬੀਜਾ ਲਈ ਤੋਂ ਮਗਰ ਉਹਦੇ ਨਾਲ ਆਪਣੇ ਤੋਂ ਰੇਹ ਤੇ ਸਪਰੇਅ ਵੀ ਕਰਵਾ ਸੋ ਦੋਸਤੋ, ਬੂਮਰ ਜਿਹੜਾ ਹੁੰਦਾ ਉਹਦੇ ਨਾਲ ਬਾਈ ਜੀ ਹੋਰੀ ਕਹਿੰਦੇ ਵੀ ਅਸੀਂ ਰੇਹ ਵੀ ਪਾ ਦਿਆਂਗੇ ਤੇ ਸਪਰੇਅ ਵੀ ਉਹਦੇ ਨਾਲ ਕਰ ਦਿਆਂਗੇ।
ਕਰਾ ਸਕਦਾ ਜੀ।
ਜੇ ਕੋਈ ਭਰਾ ਸਪਰੇਅ ਕਰਾਉਣਾ ਚਾਹੁੰਦਾ, ਮੱਕੀ ਦੇ ਵਿੱਚ ਰੇਹ ਪਵਾਉਣੀ ਚਾਹੁੰਦਾ, ਤਾਂ ਉਹ ਵੀ ਇਹਨਾਂ ਕੋਲ ਮਸ਼ੀਨ ਹੈ, ਉਹਦੇ ਲਈ ਵੀ ਕੰਟੈਕਟ ਤੁਸੀਂ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ 'ਚ ਮੈਂ ਮਸ਼ੀਨ ਹੀ ਤੁਹਾਨੂੰ ਦਿਖਾਉਣੀ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ। ਕੰਟੈਕਟ ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲ ਰਿਹਾ, ਇਸ ਤੇ ਤੁਸੀਂ ਕਾਲ ਕਰ ਲਿਓ। ਮਿਹਰਬਾਨੀ।